ਸਿਵਲ ਸਰਜਨ ਅੰਮ੍ਰਿਤਸਰ ਡਾ ਕਿਰਨਦੀਪ ਕੌਰ ਦੀ ਪ੍ਰਧਾਨਗੀ ਹੇਠ ਜ਼ਿਲ੍ਹਾ ਲਿਪਰੋਸੀ ਅਫਸਰ ਡਾ ਹਰਪ੍ਰੀਤ ਕੌਰ ਦੀ ਅਗਵਾਈ ਹੇਠ ਸ਼੍ਰੀ ਗੁਰੂ ਰਾਮਦਾਸ ਕੁਸ਼ਟ ਆਸ਼ਰਮ ਅੰਮ੍ਰਿਤਸਰ ਵਿਖੇ ਇੱਕ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਵਿੱਚ ਲਗਭਗ 150 ਕੁਸ਼ਟ ਰੋਗੀਆਂ ਨੂੰ ਐਮਸੀਆਰ ਫੁੱਟਵੇਅਰ ਅਤੇ ਅਲਸਰ ਕਿੱਟਾਂ ਵੰਡੀਆਂ ਗਈਆਂ। ਇਸ ਮੌਕੇ ਸਿਵਲ ਸਰਜਨ ਡਾ ਕਿਰਨਦੀਪ ਕੌਰ ਨੇ ਦੱਸਿਆ ਕਿ ਮਹਾਤਮਾ ਗਾਂਧੀ ਜੀ ਦੇ ਬਲੀਦਾਨ ਦਿਵਸ ਦੇ ਮੌਕੇ ਤੇ ਹਰ ਸਾਲ ਵਿਸ਼ਵ ਕੁਸ਼ਟ ਰੋਗ ਜਾਗਰੂਕਤਾ ਦਿਵਸ ਮਨਾਇਆ ਜਾਂਦਾ ਹੈ। ਜ਼ਿਲ੍ਹਾ ਲੈਪਰੋਸੀ ਅਫਸਰ ਡਾਕਟਰ ਹਰਪ੍ਰੀਤ ਕੌਰ ਨੇ ਕਿਹਾ ਕਿ ਇਸ ਮੁਹਿੰਮ ਦੌਰਾਨ ਕੁਸ਼ਟ ਰੋਗ ਦੇ ਲੱਛਣ, ਇਲਾਜ ਅਤੇ ਦਵਾਈਆਂ ਬਾਰੇ ਆਮ ਲੋਕਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ। ਇਸ ਮੌਕੇ ਤੇ ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ, ਸੁਪਰਵਾਈਜ਼ਰ ਗੁਰਪ੍ਰੀਤ ਸਿੰਘ ਅਤੇ ਮਨਜਿੰਦਰ ਕੌਰ ਸਮੇਤ ਸਮੂਹ ਸਟਾਫ ਮੈਂਬਰ ਹਾਜ਼ਰ ਸਨ।
ਅੱਜ ਵਰਲਡ ਲੈਪਰੇਸੀ ਡੇ ਤੇ ਅਸੀਂ ਇੱਥੇ ਕੁਸ਼ਟ ਆਸ਼ਰਮ ਵਿੱਚ ਆਏ ਹਾਂ। ਇੱਥੇ ਅਸੀਂ ਲੋਕਾਂ ਦੇ ਵਿੱਚ ਲੋਕਾਂ ਨੂੰ ਦੱਸਿਆ ਗਿਆ ਹੈ ਕਿ ਕਿਵੇਂ ਕਿਹੜੇ ਲੱਛਣ ਹੁੰਦੇ ਆ, ਜੇ ਉਹਨਾਂ ਦੇ ਸਰੀਰ ਤੇ ਕੋਈ ਦਾਗ ਧੱਬਾ ਜੋ ਕਿ ਚਿੱਟਾ ਹੈ ਜਾਂ ਤਾਂਬੇ ਰੰਗ ਦਾ ਹੈ, ਜਿਹਦੇ ਉੱਤੇ ਕੋਈ ਸੈਂਸੇਸ਼ਨ ਨਹੀਂ ਫੀਲ ਹੋ ਰਹੀ ਜਾਂ ਕੋਈ ਪੇਨ ਨਹੀਂ ਫੀਲ ਹੋ ਰਹੀ, ਉਸ ਬਾਰੇ ਜੇ ਕਿਸੇ ਦੇ ਵੀ ਸਰੀਰ ਦੇ ਉੱਤੇ ਇਹੋ ਜਿਹਾ ਕੋਈ ਦਾਗ ਧੱਬਾ ਹੈ, ਉਹ ਆ ਕੇ ਆਪਣਾ ਸਿਹਤ ਵਿਭਾਗ ਦੇ ਵਿੱਚ 29 ਅਤੇ 30 ਨੰਬਰ ਕਮਰੇ ਵਿੱਚ ਚੈੱਕਅਪ ਕਰਾਉਣ। ਇਹ ਕੁਸ਼ਟ ਰੋਗ ਜਿਹੜਾ ਹੈ, ਇਹ ਕੋਈ ਰੱਬ ਦਾ ਕੋਈ ਦਿੱਤਾ ਹੋਇਆ ਸ਼ਰਾਪ ਨਹੀਂ ਹੈ, ਇਹ ਕਿਸੇ ਕੀਟਾਣੂ ਨਾਲ ਹੀ ਹੁੰਦਾ ਹੈ। ਇਸ ਦਾ ਇਲਾਜ ਸਾਡੇ ਕੋਲ ਉਪਲਬਧ ਹੈ। ਇਹ 6 ਮਹੀਨੇ ਤੋਂ 1 ਸਾਲ ਤੱਕ ਇਲਾਜ ਚੱਲਦਾ ਹੈ ਅਤੇ ਇਸ ਦਾ ਇਲਾਜ ਕਰਾਉਣ ਤੋਂ ਬਾਅਦ ਪੇਸ਼ੈਂਟ ਠੀਕ ਹੋ ਜਾਂਦਾ ਹੈ। ਅਗਰ ਸਮੇਂ 'ਤੇ ਇਲਾਜ ਸ਼ੁਰੂ ਕਰ ਦਿੱਤਾ ਜਾਏ ਤਾਂ ਠੀਕ ਹੋ ਜਾਂਦਾ ਹੈ। ਅਗਰ ਇਹਨੂੰ ਦੇਰ ਨਾਲ ਕੀਤਾ ਜਾਏ ਤਾਂ ਬੰਦਿਆਂ ਦੇ ਉਂਗਲਾਂ ਜਿਵੇਂ ਉਹ ਭੁਰਨੀਆਂ ਸ਼ੁਰੂ ਹੋ ਜਾਂਦੀਆਂ। ਇਹ ਅਸੀਂ ਸਭ ਨੂੰ ਇਹੀ ਕਹਿੰਦੇ ਹਾਂ ਕਿ ਆਪਣਾ ਸਮੇਂ ਸਿਰ ਆ ਕੇ ਇਲਾਜ ਕਰਵਾਉਣ। ਅੱਜ ਅਸੀਂ ਕੁਸ਼ਟ ਆਸ਼ਰਮ ਵਿੱਚ ਆ ਕੇ ਲੋਕਾਂ ਇੱਥੇ ਕੋਈ 50 ਹੈਗੇ ਆ, ਓਕੂਪੈਂਟਸ ਹੈਗੇ ਆ, ਇਹਨਾਂ ਨੂੰ ਅਸੀਂ ਫ੍ਰੀ ਬੂਟ ਵੰਡੇ ਹੈ ਤਾਂ ਕਿ ਉਹਨਾਂ ਦੇ ਪੈਰਾਂ ਦੇ ਉੱਤੇ ਜ਼ਖਮ ਹੋਣ ਤੋਂ ਬਚਿਆ ਜਾ ਸਕੇ ਅਤੇ ਪਲੱਸ ਉਹਨਾਂ ਨੂੰ ਅਸੀਂ ਦਵਾਈਆਂ ਦੇ ਕੇ ਜਾ ਰਹੇ ਹਾਂ। ਇਹਨਾਂ ਵੱਲੋਂ ਇਹ ਡਿਮਾਂਡ ਕੀਤੀ ਗਈ ਹੈ ਕਿ ਸਾਡੇ ਡਿਸੇਬਿਲਟੀ ਸਰਟੀਫਿਕੇਟ ਬਣਾਏ ਜਾਣ। ਮੈਂ ਇਹਨਾਂ ਦਾ ਇੱਥੇ ਡਿਸੇਬਿਲਟੀ ਕੈਂਪ ਇਸ ਕੁਸ਼ਟ ਆਸ਼ਰਮ ਦੇ ਵਿੱਚ ਹੀ ਲਗਵਾ ਦਿੱਤਾ ਜਾਏਗਾ ਤਾਂ ਜੋ ਇਹਨਾਂ ਨੂੰ ਰੇਲਵੇ ਪਾਸ ਵਗੈਰਾ ਲੈਣ ਦੇ ਵਿੱਚ ਸੁਵਿਧਾ। ਹਾਂਜੀ, ਸਾਡੇ ਕੋਲ ਡਿਸਟ੍ਰਿਕਟ ਲੈਪਰੇਸੀ ਆਫਿਸਰ ਹੈ, ਇਹਨਾਂ ਦਾ ਸਕਡਿਊਲ ਬਣਿਆ ਹੈ, ਉਹਦੇ ਅਕੋਰਡਿੰਗਲੀ ਸਮੇਂ-ਸਮੇਂ ਤੇ ਕੈਂਪ ਲਗਾਏ ਜਾਂਦੇ ਹਨ। ਇਸ ਕੁਸ਼ਟ ਆਸ਼ਰਮ ਵਿੱਚ ਵੀ ਆ ਕੇ ਇਹਨਾਂ ਦਾ ਮੈਡੀਕਲ ਚੈੱਕਅਪ ਕੀਤਾ ਜਾਂਦਾ ਹੈ।
ये हमारे सिविल सर्जन डॉक्टर साहब 30 तारीख जनवरी को हमारा कुष्ठ दिवस मनाया जाता है, जिसमें कि हमारे डॉक्टर साहब के तरफ से बहुत हमारे मरीजों के सुविधा मिलता है। दवाई, पट्टी, जूते, चप्पल ये हमेशा हमारे समय समय पे दिया करते हैं और सीएमओ साहब की तरफ से भी हमारे बहुत बहुत धन्यवाद है।
और हमारे आश्रम तरफ वासियों के तरफ से शुक्रगुजार हैं हम, धन्यवाद। हाँ, दवाई भी आती है, कैंप भी लगता है और हमारे समय समय पे जांच भी करने आते हैं डॉक्टर साहब। जो भी दिक्कत होती है हमारी, हम उनके पास चले जाते हैं और हमारे समस्या का समाधान हो जाता है, कोई दिक्कत नहीं है।
ਵਰਲਡ ਲੈਪਰੋਸੀ ਡੇ ਦੇ ਮੌਕੇ ਅੱਜ ਸਿਹਤ ਵਿਭਾਗ ਅੰਮ੍ਰਿਤਸਰ ਦੀ ਟੀਮ ਵੱਲੋਂ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਦੀ ਅਗਵਾਈ ਹੇਠ ਸ੍ਰੀ ਗੁਰੂ ਰਾਮਦਾਸ ਕੁਸ਼ਟ ਆਸ਼ਰਮ ਵਿਖੇ ਕਰਵਾਏ ਗਏ ਪ੍ਰੋਗਰਾਮ ਦੌਰਾਨ ਜਿੱਥੇ ਮੌਜੂਦ ਲੋਕਾਂ ਨੂੰ ਅਤੇ ਮਰੀਜ਼ਾਂ ਨੂੰ ਇਸ ਰੋਗ ਪ੍ਰਤੀ ਜਾਗਰੂਕ ਕੀਤਾ ਗਿਆ ਅਤੇ ਦੱਸਿਆ ਗਿਆ ਕਿ ਇਸ ਰੋਗ ਦੇ ਲੱਛਣ ਨਜ਼ਰ ਆਉਣ ਤੇ ਇਸ ਦਾ ਇਲਾਜ ਛੇਤੀ ਤੋਂ ਛੇਤੀ ਸ਼ੁਰੂ ਕਰਵਾਉਣਾ ਚਾਹੀਦਾ ਹੈ, ਕਿਉਂਕਿ ਇਸ ਦਾ ਇਲਾਜ ਕਿਉਰੇਬਲ ਅਤੇ ਬਿਲਕੁਲ ਸੰਭਵ ਹੈ ਅਤੇ ਉਹਨਾਂ ਨੂੰ ਇਸ ਮੌਕੇ ਜ਼ਰੂਰਤ ਦਾ ਸਮਾਨ ਵੀ ਵੰਡਿਆ ਗਿਆ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।